ਹੜ੍ਹਾਂ ਦੀ ਮਾਰ ਨੇ ਕਿਸਾਨਾਂ ਦੀਆਂ ਫਸਲਾਂ ਪੂਰਨ ਤੌਰ ਤੇ ਖਰਾਬ ਕਰ ਦਿੱਤੀਆਂ ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਮੁੱਖ ਮੰਤਰੀ ਦਾ ਘਰ ਘੇਰਨ ਦੀ ਤਿਆਰੀ ਦੇ ਵਿੱਚ ਉੱਥੇ ਹੀ ਵੱਡਾ ਐਲਾਨ ਹੋ ਚੁੱਕਿਆ ਹੈ। ਤੇ ਦੱਸ ਦਈਏ ਕਿ ਇਹ ਗੱਲ ਹਰਿਆਣਾ ਦੇ ਮੁੱਖ ਮੰਤਰੀ ਦੀ ਹੋ ਰਹੀ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਹੈ। ਨਵਦੀਪ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਸਾਰੇ ਜਿਹੜੇ ਕਿ ਇਕੱਤਰ ਹੋਵੋ ਤੇ ਜੋ ਫਸਲਾਂ ਖਰਾਬ ਹੋਈਆਂ ਨੇ ਉਸ ਨੂੰ ਲੈ ਕੇ ਮੁੱਖ ਮੰਤਰੀ ਦਾ ਜਿਹੜਾ ਕਿ ਘਿਰਾਓ ਕੀਤਾ ਜਾਵੇਗਾ ਤੇ ਜਿਸ ਤੋਂ ਬਾਅਦ ਉੱਥੇ ਹੀ ਅਪੀਲ ਹੈ ਜਿਹੜੀ ਕਿ ਕੀਤੀ ਗਈ ਹੈ। ਤੇ ਦੂਜੇ ਪਾਸੇ ਪੰਜਾਬ ਦੀ ਗੱਲ ਕੀਤੀ ਹੈ ਤਾਂ ਪੰਜਾਬ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੈ ਤੇ ਉੱਥੇ ਹੀ ਹਰਿਆਣਾ ਵੀ ਜਿਹੜਾ ਕਿ ਪੰਜਾਬ ਦੇ ਨਾਲ ਖੜਾ ਹੋਇਆ ਨਜ਼ਰ ਆ ਰਿਹਾ ਹੈ, ਪਰੰਤੂ ਦੂਜੇ ਪਾਸੇ ਕੁਝ ਸਰਕਾਰਾਂ ਦੇ ਵੱਲੋਂ ਪਾੜ ਪਾਉਣ ਦੀ ਜਿਹੜੀ ਕਿ ਕੋਸ਼ਿਸ਼ ਪੂਰਨ ਤੌਰ ਤੇ ਲੱਗੀ ਹੋਈ ਹੈ। ਹੋਰ ਕੀ ਕੁਝ ਕਹਿਣਾ ਨਵਦੀਪ ਦਾ, ਆਓ ਤੁਹਾਨੂੰ ਸੁਣਾਉਂਦੇ।
ਲੋਕ ਜਿਹੜੇ ਪ੍ਰਚਾਰ ਕਰਨ ਤੇ ਲੱਗੇ ਹੋਏ ਨੇ ਨਾ ਵੀ ਪੰਜਾਬ ਨਾਲ ਕੋਈ ਨਹੀਂ ਖੜਿਆ ਜੀ, ਪੰਜਾਬ ਨਾਲ ਕੋਈ ਨਹੀਂ ਖੜ ਰਿਹਾ। ਭਾਈ ਪੰਜਾਬ ਨਾਲ ਸਰਕਾਰਾਂ ਨਹੀਂ ਖੜੀਆਂ, ਕੋਈ ਵੀ ਸਰਕਾਰ ਨਹੀਂ ਖੜੀ, ਨਾ ਅੱਜ ਖੜੀ ਨਾ ਪਹਿਲਾਂ ਖੜੀ ਆ, ਪਰ ਲੋਕ ਤਾਂ ਖੜੇ ਨੇ ਯਾਰ। ਸਾਰਾ ਹਰਿਆਣਾ ਤੁਹਾਡੇ ਨਾਲ ਖੜਿਆ। ਇੱਥੇ ਉਗਰਾਹੀ ਹੋ ਰਹੀ ਆ ਬਹੁਤ ਵੱਡੇ ਪੱਧਰ ਤੇ, ਪਿੰਡਾਂ ਦੇ ਇਕੱਠੇ ਕੀਤਾ ਜਾ ਰਿਹਾ ਸਾਰਾ ਸਿਸਟਮ ਹੈ ਨਾ, ਵੀ ਆਪਾਂ ਨੇ ਪੰਜਾਬ ਨੂੰ ਦੁਬਾਰਾ ਸਾਰਿਆਂ ਨੇ ਰਲ ਮਿਲ ਕੇ ਵਸਾਉਣਾ ਆ। ਸਾਰਾ ਹਰਿਆਣਾ ਤੁਹਾਡੇ ਨਾਲ ਖੜਿਆ ਭਾਈ, ਠੀਕ ਹੈ। ਉਹ ਤੋਂ ਬਾਅਦ ਅਮਰੀਕਾ ਦੇ ਸਿੱਖ ਤੁਹਾਡੇ ਨਾਲ ਖੜੇ ਨੇ, ਕੈਨੇਡਾ ਦੇ ਸਿੱਖ ਤੁਹਾਡੇ ਨਾਲ ਖੜੇ ਨੇ, ਠੀਕ ਹੈ, ਆਪਣਾ ਯੂਕੇ ਦੇ ਸਿੱਖ ਤੁਹਾਡੇ ਨਾਲ, ਵੈਸਟ ਦੇ ਸਿੱਖ ਤੁਹਾਡੇ ਨਾਲ ਖੜੇ ਨੇ, ਸੱਚੇ ਹਿੰਦੂ ਤੁਹਾਡੇ ਨਾਲ ਖੜੇ ਨੇ, ਸੱਚੇ ਮੁਸਲਮਾਨ ਤੁਹਾਡੇ ਨਾਲ ਖੜੇ ਨੇ ਜਿਹੜੇ ਜਾਤਾਂ ਪਾਤਾਂ ਤੋਂ ਪਾਸੇ ਰੱਖ ਕੇ ਸਰਬੱਤ ਦਾ ਭਲਾ ਮੰਗਦੇ ਨੇ, ਸੱਚੇ ਈਸਾਈ ਤੁਹਾਡੇ ਨਾਲ ਖੜੇ ਨੇ। ਪਰ ਕੁਝ ਸਰਕਾਰੀ ਲੋਕ ਨਾ ਇਹ ਪ੍ਰਚਾਰ ਕਰਨ ਦੇ ਲੱਗੇ ਹੋਏ ਨੇ ਵੀ ਪੰਜਾਬ ਨਾਲ ਕੋਈ ਨਹੀਂ ਜੀ ਖੜਿਆ। ਪੰਜਾਬ ਕਿਉਂ ਨਹੀਂ ਖੜਿਆ ਬਾਈ? ਪੰਜਾਬ ਨਾਲ ਖੜ ਰਹੇ ਨੇ ਸਾਰੇ ਯਾਰ। ਸਮਝਾ ਗੱਲ ਇਹ ਕਹੋ ਵੀ ਬਾਈ ਵੀ ਪੰਜਾਬ ਨਾਲ ਖੜੋ ਸਾਰੇ ਦੇ ਸਾਰੇ, ਇਹ ਨਾ ਕਹੋ ਵੀ ਕੋਈ ਖੜ ਨਹੀਂ ਰਿਹਾ। ਇਹ ਤਾਂ ਸਰਕਾਰ ਦੀ ਜ਼ੁਬਾਨ ਆ, ਸਰਕਾਰ ਤਾਂ ਪਾੜਨਾ ਚਾਹੁੰਦੀ ਹੈ ਸਾਨੂੰ ਆਪਸ 'ਚ। ਸਰਕਾਰ ਦੀ ਜ਼ੁਬਾਨ ਕਿਉਂ ਬੋਲਦੇ ਹੋ? ਜਿਹੜੇ ਬੋਲਦੇ ਨੇ ਸਰਕਾਰ ਦੀ ਜ਼ੁਬਾਨ ਬੋਲਦੇ ਨੇ ਸਾਨੂੰ ਆਪਸ 'ਚ ਪਾੜਨ ਵਾਸਤੇ। ਜੇ ਬੇਨਤੀ ਕਰਨੀ ਹੈ ਸਭ ਨੂੰ ਆਹ ਕਰੋ ਬਈ ਪੰਜਾਬ ਨਾਲ ਖੜੋ, ਅਸੀਂ ਵੀ ਆਹੀ ਬੇਨਤੀ ਕਰ ਰਹੇ ਹਾਂ। ਤੇ ਹਰਿਆਣੇ 'ਚ ਬਹੁਤ ਵੱਡੇ ਲੈਵਲ ਤੇ ਉਗਰਾਹੀ ਇਕੱਠੀ ਹੋ ਰਹੀ ਆ, ਤੇ ਹਜੇ ਥੋੜਾ ਬਾਈ ਪਾਣੀ ਦਾ ਡਾਊਨ ਹੋ ਜਾਣ ਦਿਓ, ਸੇਵਾ ਚੱਲੂਗੀ, ਹਜੇ ਤਾਂ ਲੰਬਾ ਚੱਲਣਾ ਬਾਈ, ਸਾਰਿਆਂ ਨੇ ਰਲ ਮਿਲ ਕੇ। ਬੇਨਤੀ ਆ ਨੈਗੇਟਿਵਿਟੀ ਘੱਟ ਕਰਕੇ ਪੋਜ਼ਿਟਿਵ ਵੇ ਨਾਲ ਅਸੀਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਖੜਾ ਕਰੀਏ ਬਾਈ, ਹਨਾ। ਤੇ ਨੈਗੇਟਿਵਿਟੀ ਘੱਟ ਕਰੀਏ ਥੋੜੀ। ਜੇ ਭੰਡਣਾ ਆ ਸਰਕਾਰਾਂ ਨੂੰ ਭੰਡੋ, ਕਹੋ ਭਗਵੰਤ ਮਾਨ ਨਹੀਂ ਸਾਡੇ ਨਾਲ ਖੜੇ, ਦਿੱਲੀ ਨਹੀਂ ਸਾਡੇ ਨਾਲ ਤੱਕ ਕਦੇ ਖੜੀ ਹੈ, ਹਰਿਆਣੇ ਦੀ ਸਰਕਾਰਾਂ ਨਹੀਂ ਤੁਹਾਡੇ ਨਾਲ ਖੜੀਆਂ। ਹਰਿਆਣੇ ਦਾ ਮੁੱਖ ਮੰਤਰੀ ਬਿਆਨ ਦੇ ਦਿੰਦਾ ਆ, ਉਹਦੇ ਸੰਸਕਾਰ ਦਿਖਦੇ ਨੇ। ਜਦੋਂ ਨਾ ਪੜੋਸੀ ਦੇ ਵੀ ਮੁਸੀਬਤ ਆ ਜਾਂਦੀ ਅਸੀਂ ਤਾਂ ਵੀ ਉਹ ਕਰਦੇ ਆ ਵੀ ਭਾਈ ਇਹਨੂੰ ਜਾ ਕੇ ਸਿੰਪਥੀ ਦਈਏ, ਇਹਦਾ ਇਹਦੇ ਨਾਲ ਖੜੀਏ। ਇਹਨਾਂ ਦੇ ਸੰਸਕਾਰ ਮਾਂ-ਬਾਪ ਨੇ, ਨਾਇਬ ਸੈਣੀ ਦੇ ਮਾਂ-ਬਾਪ ਨੇ ਅੱਛੇ ਸੰਸਕਾਰ ਨਹੀਂ ਇਹਨਾਂ ਨੂੰ ਦਿੱਤੇ, ਤਾਂ ਕਰਕੇ ਗੰਦ ਬੋਲਦੇ ਨੇ। ਉਧਰੋਂ ਭਗਵੰਤ ਮਾਨ ਬੋਲ ਦਿੰਦਾ, ਇਧਰੋਂ ਨਾਇਬ ਸੈਣੀ ਬੋਲ ਦਿੰਦਾ, ਪਾੜ ਪਾਉਂਦੇ ਨੇ ਲੋਕਾਂ। ਇਸ ਕਰਕੇ ਭਾਈ ਬੇਨਤੀ ਆ ਸਰਕਾਰਾਂ ਦੀ ਚਾਲਾਂ 'ਚ ਨਾ ਆ ਕੇ ਸਾਡੇ ਪੰਜਾਬ ਨਾਲ ਸਾਰਾ ਭਾਈਚਾਰਾ ਖੜਿਆ ਆ, ਸੱਚੇ ਲੋਕ ਖੜੇ ਨੇ, ਆਪਾਂ ਨੇ ਰਲ ਮਿਲ ਕੇ ਪੰਜਾਬ ਨੂੰ ਬਚਾਉਣਾ ਆ। ਥੋੜਾ ਨੈਗੇਟਿਵਿਟੀ ਦਾ ਪ੍ਰਚਾਰ ਘੱਟ ਕਰੀਏ। ਪਹੁੰਚੋ ਬਾਈ ਸਾਰੇ ਪਿੱਪਲੀ ਅਨਾਜ ਮੰਡੀ 'ਚ, ਆਪਣੇ ਕਿਸਾਨਾਂ ਦੀ ਹੱਕੀ ਮੰਗਾਂ ਲਈ, ਹਰਿਆਣੇ ਦੇ ਕਿਸਾਨਾਂ ਦੀ, ਨਾਇਬ ਸੈਣੀ ਨੂੰ, ਸੀਐਮ ਨੂੰ ਅੱਜ ਮੰਗਾਂ ਦੱਸਣੀਆਂ ਨੇ ਭਾਈ ਵੀ ਆਹ ਸਾਡੇ ਹੱਕ ਬਣਦੇ ਨੇ, ਸਾਡੇ ਦੇ ਦਿਓ, ਠੀਕ ਹੈ। ਅਸੀਂ ਕੋਈ ਤੁਹਾਡੇ ਤੋਂ ਭੀਖ ਨਹੀਂ ਮੰਗਦੇ, ਮਿਹਨਤ ਕਰਦੇ ਹਾਂ, ਮਿਹਨਤ ਦੇ ਹੱਕ ਮੰਗਦੇ ਹਾਂ। ਇਸ ਕਰਕੇ ਅੱਜ ਇਕੱਠੇ ਹੋ ਰਹੇ ਹਾਂ, ਫਿਰ ਇਹਦੀ ਕੋਠੀ ਦਾ ਘਿਰਾਵ ਕਰਾਂਗੇ ਨਾਇਬ ਸੈਣੀ ਦੀ। ਤੇ ਸਾਰਿਆਂ ਨੂੰ ਬੇਨਤੀ ਹੈ, ਪੀਪਲੀ ਅਨਾਜ ਮੰਡੀ ਤੋਂ ਮੰਜੀ ਮੰਡੀ 'ਚ ਪਹੁੰਚੋ ਬਾਈ ਜਲਦੀ ਤੋਂ ਜਲਦੀ ਸਾਰੇ ਭਰਾ।